ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਲਓ ਵੀ ਅੱਜ ਆਪਾਂ ਆਪਣੇ ਕੋਲ ਟਰੱਕ ਆਇਆ peterbelt ਤੇ ਉਹਦਾ ਆਪਾਂ ਲੱਗੇ ਆ ਤੇਲ ਚੇਂਜ ਕਰਨ ਤੇ ਤੁਹਾਨੂੰ ਦਿਖਾਉਣੇ ਆ ਅੱਗੇ ਫਰੇਟਲਾਈਨਰ ਦਾ ਕੀਤਾ। ਆਪਾਂ ਅੱਜ ਕਰਦੇ ਆ peterbelt ਦਾ। ਹੋਰ ਤੁਸੀਂ ਸਾਰੇ ਠੀਕ ਠਾਕ ਹੋ? ਆਜੋ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਕਿੱਦਾਂ ਇਹਦੇ ਫਿਲਟਰ ਖੁੱਲ੍ਹਦੇ ਆ ਤੇ ਕਿੱਦਾਂ ਕਿੱਦਾਂ ਚੇਂਜ ਹੁੰਦਾ ਤੇਲ। ਆਜੋ। ਆਹ ਫਿਲਟਰ ਹੁੰਦੇ ਆ peterbelt ਦੇ ਤੇ ਇਹਦੇ ਨਾਲ ਆਹ ਫਰੰਟ ਤੇ ਇੱਕ ਲੌਕ ਵਾਲਾ ਸਿਸਟਮ ਹੁੰਦਾ, ਥੱਲੇ ਨੂੰ ਹੁੰਦਾ ਗਾ ਤੇ ਇਹਦੇ ਵਿੱਚ ਬਾਰ ਪਾ ਕੇ ਇਹਨੂੰ ਉੱਪਰ ਨੂੰ ਚੱਕ ਲੈਣਾ ਹੁੰਦਾ ਗਾ ਆਪਾਂ। ਜਿੱਦਾਂ ਆਹ ਬਾਰ ਪਈ ਆ, ਬਾਰ ਇੱਥੇ ਪਾ ਕੇ ਲੌਕ ਵਾਲਾ ਸਿਸਟਮ ਹੁੰਦਾ, ਬਾਰ ਇੱਥੋਂ ਦੀ ਲੰਘਾਓ, ਥੱਲੇ ਪਾ ਕੇ ਤੇ ਇਹਨੂੰ ਐ ਆਹ ਦੇਖੋ ਐ ਤਾਂਹ ਚੱਕਿਆ ਜਾਂਦਾ, ਐ ਤਾਂਹ ਚੱਕ ਕੇ ਤੇ ਫਿਲਟਰ ਖੁੱਲ੍ਹਦੇ ਆ, ਉੱਦਾਂ ਨਹੀਂ ਖੁੱਲ੍ਹਦੇ ਵੈਸੇ। ਐ ਥੱਲੇ ਹੁੰਦਾ ਗਾ, ਇਹਨੂੰ ਪਾ ਕੇ ਤਾਂਹ ਚੱਕ ਲਓ, ਦੋਨੇ ਫਿਲਟਰ ਖੁੱਲ੍ਹ ਜਾਂਦੇ ਆ। ਠੀਕ ਆ, ਖੋਲ੍ਹਦੇ ਆ ਫਿਲਟਰ ਆਪਾਂ ਤੇ ਉਵੇਂ ਉਵੇਂ ਦੱਸਦੇ ਆ ਤੁਹਾਨੂੰ। ਬਚੀ ਆ ਜਾ ਓਏ। ਆ ਆਪਣਾ ਬਚੀ ਅੱਜ ਕਰ ਰਿਹਾ ਕੰਮ। ਬਚੀ ਆ ਜਾ, ਭੱਜ ਗਿਆ ਓਏ। ਕਹਿੰਦੇ ਦੋਦੇ ਤੋਂ ਸੁਣੀਦਾ ਗੱਭਰੂ। ਚੋਬਰ ਕਹਿੰਦੇ ਇਹ ਨਵਾਂ ਨਵਾਂ ਮਕੈਨਿਕ ਹੈ ਚੋਬਰ ਬਈ, ਕਹਿੰਦੇ ਕੈਨੇਡਾ ਜਾ ਕੇ ਮਕੈਨਿਕ ਹੀ ਕਰਨ ਲੱਗਿਆ। ਦੇਖ ਪੜਦਾ ਨਾ ਫਿਲਟਰ, ਐਂ ਆ ਚੋਬਰ ਦੇ ਕੰਮ। ਉਹ ਫਿਲਟਰ ਜੇ ਆਪਾਂ ਉੱਦਾਂ ਖੋਲ੍ਹਦੇ ਆ, ਉਹ ਲੌਕ ਲੱਗਿਆ ਹੁੰਦਾ ਤੇ ਉਹ ਲੌਕ ਟੁੱਟ ਜਾਂਦਾ ਵਾ। ਦੇਖ ਪਾਉਂਦਾ ਨਾ ਪਟਾਕੇ ਚੋਬਰ, ਲੌਕ ਨਹੀਂ ਤਾਂਹ ਚੱਕਦਾ ਤੇ ਪਟਾਕੇ ਪਾਈ ਆਉਂਦਾ ਉਵੇਂ। ਵੇਖ ਦੇਖੋ, ਇੱਕ ਇਹਦੇ ਵਿੱਚ ਆਹ ਫਿਲਟਰ ਹੁੰਦਾ ਗਾ, ਇਹ ਤੁਹਾਨੂੰ ਕੱਢਦੇ ਆ ਦਿਖਾਉਣੇ ਆ। ਦੂਜਾ ਫਿਲਟਰ ਵੀ ਚੱਕ ਲਾ ਬੱਚੀ ਓਏ, ਇਹਨੂੰ ਰੱਖ ਲਾ ਪਾਸੇ। ਇਹ ਇੱਧਰ ਹੀ ਰੱਖ ਦੇ, ਉੱਧਰ ਹੀ। ਉਹ ਤਾਂ ਪਰ ਉੱਧਰ ਪਿਆ ਆਪਣਾ। ਰਿੰਗ ਦੇਖੋ ਇਹਦਾ ਟੁੱਟਿਆ ਪਿਆ ਸੀਗਾ। ਇਹੀ ਚੀਜ਼ਾਂ ਦਾ ਚੱਕਰ ਪੈਂਦਾ ਹੁੰਦਾ, ਰਿੰਗ ਰੁੰਗ ਸਾਰੇ ਨਵੇਂ ਪਾਉਣੇ ਪੈਂਦੇ ਆ ਵੈਸੇ। ਵੈਸੇ ਤਾਂ ਟੁੱਟ ਗਿਆ ਪਹਿਲਾਂ ਹੀ। ਰਿੰਗ ਕਿਤੇ ਵਿੱਚ ਹੀ ਟੁੱਟਿਆ ਪਿਆ ਸੀਗਾ। ਇਹਨੂੰ ਬੱਚੀ ਉਸ ਤੇ ਰੱਖਿਆ, ਭੱਜ ਕੇ ਜਾ।
ਤੁਸੀਂ ਕਿੱਧਰ ਵਿੱਚ ਆਪਦੇ ਫਿਰਦੇ ਆ?
ਯਾਰ ਆਹ ਬਚੀ ਨਾ ਇੱਕ ਲਾਈਟ ਬਿਨਾਂ ਨਹੀਂ ਸਾਰਦਾ ਜਮਾਂ ਹੀ ਬਚੀ ਯਾਰ। ਲਾਈਟ ਤਾਂ ਨਾ ਜਮਾਂ ਸਰ੍ਹਾਣੇ ਕੰਨ ਨਾਲ ਲਾ ਕੇ ਰੱਖਦਾ। ਓਨਾ ਬੰਦਾ ਫੋਨ ਨਹੀਂ ਕੰਨ ਨਾਲ ਲਾ ਕੇ ਰੱਖਦਾ ਜਿੰਨਾ ਇਹ ਲਾਈਟ ਰੱਖਦਾ। ਇਹਨੂੰ ਪਤਾ ਨਹੀਂ ਕੀ ਚੱਕਰ ਆ ਯਾਰ ਬਚੀ ਨੂੰ।
ਲਾਈਟ ਬਿਨਾਂ ਨਾ ਸਾਰਦਾ।
ਜਮਾਂ ਨਹੀਂ ਸਾਰਦਾ ਬਚੀ ਲਾਈਟ ਬਿਨਾਂ ਤਾਂ।
ਆਪਣਾ ਨਹੀਂ ਸਾਰਦਾ।
ਇਹ ਕਹਿੰਦਾ ਰੋਟੀ ਬਿਨਾਂ ਇੱਕ ਟਾਈਮ ਸਾਰ ਲੂੰ, ਲਾਈਟ ਬਿਨਾਂ ਨਹੀਂ ਸਾਰਦਾ। ਲਾਈਟ ਤਾਂ ਜਮਾਂ ਕਹਿੰਦਾ ਜਿੱਥੇ ਮੈਂ ਕੰਮ ਕਰਨਾ ਜਮਾਂ ਵਿੱਚ ਹੋਵੇ, ਐ ਐ ਹੋਵੇ ਲਾਈਟ ਤਾਂ ਕਹਿੰਦਾ। ਵੇਖ।
ਚੈੱਕ ਕਰਨਾ ਹੁੰਦਾ ਨਾ।
ਵੇਖ।
ਵੀ ਕਲੀਨ ਆ ਪੂਰਾ।
ਹਾਂ, ਪੂਰਾ ਕਲੀਨ ਆ ਜਾਂ ਕਿੱਦਾਂ ਵਾ। ਚੱਲ ਬਚੀ ਉਹ ਚੱਕ ਫਿਲਟਰ, ਉਹ ਚੋਂ ਕੱਢ ਫਿਲਟਰ, ਉਹ ਦਿਖਾਈਏ ਸੰਗਤ ਨੂੰ।
ਨਵਾਂ ਸੱਪ ਕੱਢਿਆ ਅੱਜ, ਨਵਾਂ ਸੱਪ।
ਇੱਕ ਤਾਂ ਸੱਪ ਬਾਹਲੇ ਕੱਢਦਾ, ਕੱਢ ਉਹ ਚੋਂ ਹੁਣ ਕਿ ਮੇਰੇ ਹੱਥ ਲਬੇੜੇਗਾ।
ਨਹੀਂ, ਦੇਖੋ ਯਾਰ।
ਇੱਕ ਗਲਵਜ਼ ਬਿਨਾਂ ਨਹੀਂ ਸਾਰਦਾ ਤੇ ਇੱਕ ਨਹੀਂ ਸਾਰਦਾ ਯਾਰ ਲਾਈਟ ਬਿਨਾਂ। ਦੋ ਚੀਜ਼ਾਂ ਬਿਨਾਂ ਤਾਂ ਜਮਾਂ ਹੀ ਨਹੀਂ ਸਾਰਦਾ ਪੱਟੂ ਯਾਰ।
ਮਹੀਨੇ ਰਹਿ ਗਏ ਦੋ ਪੱਟੂ ਦੇ, 2 ਮਹੀਨੇ ਨੂੰ ਪੱਟੂ ਨੇ ਉੱਡ ਜਾਣਾ ਯਾਰ। ਮੈਨੂੰ ਪਾ ਕੇ ਆਦਤ ਜੀ, ਚੰਗੀਆਂ ਗੱਲਾਂ ਨਹੀਂ ਇਹਦੀਆਂ ਯਾਰ।
ਨਹੀਂ ਨਹੀਂ,
ਮੈਂ ਤਾਂ ਕਿਹਾ ਸੀ ਇੱਥੇ ਕਰਾ ਲਾ ਕਾਲੀ ਕੁੜੀ ਨਾਲ ਵਿਆਹ, ਭੈਣ ਚੋ ਇਹ ਕਿਹੜਾ ਮੰਨਦਾ ਹੈ। ਉਹ ਦੂਜੇ ਚੋਂ ਕੱਢ ਲਾ ਪਹਿਲਾਂ। ਇੱਕ ਜਿੱਦ ਬਾਹਲੀ ਕਰਦਾ ਯਾਰ, ਜਮਾਂ ਨਹੀਂ ਮੰਨਦਾ ਕੰਜਰ, ਦੱਸ ਬੰਦਾ ਕੀ ਕਰੇ ਇਹਨੂੰ। ਆਹ ਦੇਖੋ, ਇੱਕ ਇਹਦੇ ਵਿੱਚ ਇਹੋ ਜਿਹਾ ਫਿਲਟਰ ਹੁੰਦਾ ਗਾ। ਆਹ ਦੇਖੋ ਬਾਹਰ ਆ ਗਿਆ ਆਪ ਹੀ ਫਿਲਟਰ। ਆਹ ਦੇਖੋ ਫਿਲਟਰ ਸਿਆਂ ਬਾਹਰ ਆ ਗਿਆ, ਦੇਖੋ।
ਕਰਤਾ ਕੰਮ ਹੈ ਫਿਰ।
ਹਾਂ, ਕਰਤਾ ਉਹੀ ਕੰਮ।
ਅੱਜ ਕਰ ਹੀ ਦਿੱਤਾ ਪਹਿਲੀ ਵਾਰੀ ਲਾਲ ਡੱਕਾ ਤੋੜਨਾ ਹੀ ਪਿਆ।
ਹਾਂ, ਤੋੜਨਾ ਹੀ ਪਿਆ ਫਿਰ ਡੱਕਾ ਯਾਰ, ਕੀ ਕਰੀਏ। ਆਹ ਹੁੰਦਾ ਫਿਲਟਰ ਇੱਕ ਇਹ 'ਚ, ਇੱਕ ਉਹ ਹੁੰਦਾ ਤੇ ਇੱਕ ਰਹਿ ਗਿਆ ਇੱਧਰ ਫਿਲਟਰ। ਆਹ ਦੇਖੋ ਤੁਹਾਨੂੰ ਦਿਖਾਉਣੇ ਆ ਡੀਜ਼ਲ ਬਜੀ ਖੋਲ ਓਏ। ਇੱਕ ਆ ਰਿਹਾ ਡੀਜ਼ਲ ਫਿਲਟਰ ਇਹਦਾ ਇੱਧਰ। ਬਚੀ ਮਾਰਦਾ ਪੜ ਪੜ ਫਿਲਟਰ ਫੁਲਟਰ ਨੇ ਚੋਬਰ ਬਈ ਜਾਂਦੇ। ਝੋਟਾ ਕਹਿੰਦਾ ਦੋਦੇ ਵਾਲਾ ਬਈ। ਦੇਖ ਨਾਈਫ ਦਾ ਕੱਛਾਂ ਜੇ ਐ ਕੱਢਦਾ ਅੱਗ, ਐਂ ਹੀ ਲੱਗ ਜੂਗਾ ਘੁਮਾ ਕੇ।
ਉਹ ਮੈਂ ਦੂਜਾ ਲਿਆਉਂਦਾ।
ਕਿਵੇਂ ਇਹ ਤੋਂ ਨਫ਼ਰਤ ਹੋ ਗਈ ਆ? ਤਾਰ ਉਰੇ ਨੂੰ ਕਰ ਲੈਣਾ ਏ,
ਤਾਰ ਤੋਂ ਡਰ ਲੱਗਦਾ ਟੁੱਟ ਨਾ ਜਾਵੇ।
ਇੱਧਰ ਨੂੰ ਕਰ ਲਾ। ਨਹੀਂ ਟੁੱਟਦੀ ਤਾਰ। ਵੇਖ ਕਹਿੰਦਾ ਚੂੰ ਚੂੰ ਝੋਟਾ ਹੈ, ਦੋਦੇ ਵਾਲਾ ਝੋਟਾ ਕਹਿੰਦੇ ਬਈ। ਵੇਖ ਫਿਲਟਰ ਦਾ ਕੀ ਹਾਲ ਹੋਇਆ ਵਾ ਝੋਟਿਆ ਇਹ।
ਇਹ ਆ ਡੀਜ਼ਲ ਫਿਲਟਰ।
ਹੈ ਇਹਦੇ ਵਿੱਚ ਨਾ ਸਿੱਟਦੀ ਪਰੇ,
ਨਹੀਂ
ਕੋਚ ਨਾ ਡੋਲੀ ਬਸ ਚੱਕ ਲਾ ਹੁਣ, ਪਲੂਸੀ ਜਾਨਾ ਕੀ ਗੱਲ ਹੈ? ਇੱਕ ਯਾਰ ਇਹਨੂੰ ਨਾ ਪਤਾ ਨਹੀਂ ਪਲੂਸਣ ਪਲਾਸਣ ਦੀ ਫਿਲਟਰ ਫੁਲਟਰ ਜ਼ਿਆਦਾ ਆਦਤ ਪੈ ਗਈ, ਪਤਾ ਨਹੀਂ ਕੀ ਕਰਦਾ ਰਹਿੰਦਾ ਝੋਟਾ ਇਹ।
ਨਹੀਂ ਨਹੀਂ, ਉਹ ਕਲੀਨ ਕਰਦੇ ਨਾ
ਅੱਛਾ ਕਲੀਨ ਕਰਦੇ ਸੀ, ਅੱਛਾ।
ਉਹ ਬਾਹਰ ਤੇ ਉੱਡ ਜੂ।
ਚਲੋ ਠੀਕ ਆ, ਮਿਲਦੇ ਆਪਾਂ ਜਦੋਂ ਫਿਲਟਰ ਫੁਲਟਰ ਪਾਉਣ ਲੱਗੇ ਦੱਸਦੇ ਆ ਤੁਹਾਨੂੰ, ਨਹੀਂ ਇਦਾਂ ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਆ। ਓਕੇ ਮਿੱਤਰ ਪਿਆਰਿਓ, ਸੱਜਣੋ, ਬੇਲੀਓ। ਲੋ ਵੀ ਆ ਜਿਹੜੇ ਆ peterbelt ਹੁੰਦੇ ਆ ਨਾ, ਪੈਕਰ ਦੀ ਮੋਟਰ ਆ, ਉਹਨਾਂ ਦੇ ਇਦਾਂ ਪੈਕਰ ਦੀ ਮੋਟਰ ਦੇ ਇਦਾਂ ਫਿਲਟਰ ਆਉਂਦੇ ਆ। ਆਹ ਕਿੱਟ ਹੁੰਦੀ ਆ ਬਣੀ ਤਣੀ ਸਾਰੀ, ਆਹ ਕਿੱਟ ਆਉਂਦੀ ਆ, ਆਹ ਕਿੱਟ ਨੰਬਰ ਹੁੰਦਾ ਵਾ। ਪੁੱਠਾ ਵਾ ਉਹ ਖੋਲ ਲਿਆ ਤਾਂ ਕਰਕੇ। 17 18 534 ਪੈਕਰ ਦੀ ਮੋਟਰ ਦਾ ਆਹ ਆਉਂਦੇ ਆ, ਇਦਾਂ ਫਿਲਟਰ ਹੁੰਦੇ ਆ, ਸਾਰੀ ਕਿੱਟ ਹੁੰਦੀ ਆ ਬਣੀ ਤਣੀ।
ਪ੍ਰੋਪਰ। ਚਲੋ ਹੁਣ ਪਾਉਣ ਲੱਗੇ ਆ ਕਿੱਟ ਆਪਾਂ, ਫਿਰ ਦਿਖਾਉਣੇ ਆ ਤੁਹਾਨੂੰ। ਲਓ ਵੀ ਦੋਨੇ ਫਿਲਟਰ ਪਾ ਕੇ ਇਹਨਾਂ 'ਚ ਆਪਾਂ ਕੱਸਤੇ, ਕੱਸ ਕੇ ਦੋਨੇ ਫਿਲਟਰ ਤੇ ਪੂਰੇ ਆਪਾਂ ਇਹਨੂੰ ਕੱਸਤਾ ਵਾ। ਫੇਰ ਜਦੋਂ ਕੱਸ ਲੈਣਾ ਤੇ ਫਿਰ ਆਹ ਲੌਕ ਪੂਰਾ ਥੱਲੇ ਨੱਪ ਦੇਣਾ ਆਪਾਂ ਫੇਰ ਵੀ, ਤਾਂ ਕਿ ਆਹ ਦੇਖੋ ਆਹ ਚੀਜ਼ ਦਿਖਦੀ ਹੋਣੀ ਹੈ ਵੀ ਆਹ ਚੀਜ਼ ਉੱਥੇ ਲੱਗ ਜੇ ਸੇਮ ਇਹ ਲੌਕ ਤੇ। ਆਹ ਦੇਖੋ ਲੱਗ ਗਈ ਨਾ ਸੇਮ ਉੱਥੇ, ਐਦਾਂ ਹੋਣਾ ਚਾਹੀਦਾ ਹੁੰਦਾ। ਹੁਣ ਆਪਾਂ ਡੀਜ਼ਲ ਫਿਲਟਰ 'ਚ ਉੱਧਰ ਪਾ ਕੇ ਆਇਲ ਉੱਤੋਂ ਲਾਉਣੇ ਡੀਜ਼ਲ ਫਿਲਟਰ। ਡੀਜ਼ਲ ਲਿਆਈ ਗੋਪੀ ਜਾ ਕੇ ਪਾਤਾ। ਹਾਂ, ਇਹਦੇ ਨਾਲ ਡੀਜ਼ਲ ਪਾ ਲਓ ਵਿੱਚ ਇਹਦੇ ਆਹ ਫਿਲਟਰ ਦੇ, ਠੀਕ ਆ। ਆਹ ਹੁੰਦਾ ਪੰਪ, ਡੀਜ਼ਲ ਪਾ ਕੇ ਆਪਾਂ ਆਈ ਮਾੜਾ ਜਿਹਾ ਡੀਜ਼ਲ ਨੂੰ ਅੱਧਾ ਕੁ ਕਰ ਲਓ ਹਨਾ, ਵੀ ਤਾਂ ਕਿ ਇਹ ਟਰੱਕ ਸਟਾਰਟ ਸੌਖਾ ਹੋ ਜਾਏ। ਬਚਾ ਕੇ ਛੱਡੀ, ਡੀਜ਼ਲ ਨਾ ਡੋਲ੍ਹ ਦੇ। ਹਾਂ ਹਾਂ, ਛੱਡ ਦੇ ਹੌਲੀ ਹੌਲੀ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਕੱਸ ਦੇ ਬਚਾ ਕੇ ਬਸ ਕੱਸ ਦੇ। ਕੱਸ ਕੇ ਇਹਨੂੰ ਤੇ ਫਿਰ ਆਪਾਂ ਉੱਧਰ ਲਾ ਕੇ ਥੱਲੇ ਢੱਕਣ ਤੇ ਤੇਲ ਪਾਉਂਦੇ ਆ। ਤੇਲ ਪਾ ਕੇ ਜਦੋਂ ਸਟਾਰਟ ਕਰਦੇ ਆ ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਹੈ, ਓਕੇ।
ਲਓ ਬਈ ਆਪਾਂ ਇਹਦੀ ਸਰਵਿਸ ਕੀਤੀ ਸੀਗੀ, ਸਰਵਿਸ ਆਪਣਾ ਵੇਖੋ ਟਰੱਕ ਸਟਾਰਟ ਓਕੇ ਆ। ਓਕੇ ਆ ਜਮਾਂ, ਸਾਰਾ ਸਾਰਾ ਕੀਤੀ ਆ।